ਕੀ ਕਹਿਣਾ ਚਾਹੋਗੇ? ਬੜੀ ਸੇਵਾ ਚੱਲ ਰਹੀ ਹੈ, ਅੱਗੇ ਵੀ ਬੂਟੇ ਵੰਡੇ ਜੀ।
ਦੇਖੋ, ਇਹ ਰੁੱਖ ਇੱਕ ਐਸੀ ਚੀਜ਼ ਆ ਜਿਹੜੀ ਤੁਹਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਦੇ ਭਵਿੱਖ ਲਈ ਵੀ ਜ਼ਰੂਰੀ ਆ। ਰੁੱਖ ਲਾਓਗੇ ਤਾਂ ਹੀ ਬਚੂਗੇ ਪੁੱਤ। ਇਹ ਰੁੱਖ ਦਾ ਇੱਕ ਐਸਾ ਹੈ, ਸਾਨੂੰ ਮਾਲਕ ਨੇ ਦਾਤ ਦਿੱਤੀ ਹੋਈ। ਜਿੱਥੇ ਆਪਾਂ ਕਰੋਨਾ ਦਾ ਮਾੜਾ ਸਮਾਂ ਕੱਢਿਆ ਸੀ, ਉਦੋਂ ਸਾਰੇ ਹੀ ਆਪਾਂ ਲੋਕ ਰੁੱਖ ਲੱਭਦੇ ਫਿਰਦੇ ਸੀ। ਉਦੋਂ ਕਿਸੇ ਨੂੰ ਧਨ ਦੌਲਤ ਦੀ ਨਹੀਂ ਸੀ, ਕੋਈ ਪਿੱਪਲ ਲੱਭਦਾ ਫਿਰਦਾ ਸੀ, ਕੋਈ ਨਿੰਮ ਲੱਭਦਾ ਫਿਰਦਾ ਸੀ। ਇਹ ਪੱਟੀਆਂ ਵੀ ਅਸੀਂ ਸੀ। ਹੁਣ ਜੇ ਹੁਣ ਅਸੀਂ ਆਪ ਨਾ ਲਾਈਆਂ ਤਾਂ ਸਾਡੇ ਆਉਣ ਵਾਲੀ ਪੀੜ੍ਹੀ ਜਿਹੜੀ ਆ, ਉਹ ਮੁਸ਼ਕਲਾਂ ਦਾ ਸਾਹਮਣਾ ਕਰੂ ਔਰ ਸਾਡੇ ਤੋਂ ਜਵਾਬ ਮੰਗੂਗੀ ਬਈ ਤੁਸੀਂ ਸਾਡੇ ਲਈ ਰੁੱਖ ਵੀ ਨਹੀਂ ਛੱਡ ਕੇ ਗਏ, ਹਵਾ ਵੀ ਗੰਦੀ ਕਰ ਗਏ। ਇਸ ਕਰਕੇ ਸਾਡਾ ਮਿਸ਼ਨ ਆ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਬਈ ਮੈਂ ਆਪਣੇ ਹਲਕੇ ਦੇ ਅੰਦਰ ਇਸ ਹਲਕੇ 'ਚ 10,000 ਬੂਟਾ ਲਾਉਣਾ ਹੀ ਲਾਉਣਾ ਆ ਮੌਸਮ 'ਚ ਲਾਉਣਾ ਵਾ।
ਕਿੰਨੇ ਬੂਟੇ?
ਅੱਜ 500 ਬੂਟਾ ਪਰਸੋਂ ਚੌਥੇ ਦਿੱਤਾ ਸੀ, 500 ਅੱਜ। ਰੂਟੀਨ 'ਚ ਕਿਸੇ ਜਿੱਥੇ ਜਿੱਥੇ ਜਿਹੜੇ ਏਰੀਏ 'ਚ ਹੋਊਗੀ, ਆ ਵੀ ਸਾਰਾ ਰੋਡ ਖੱਬੇ ਸੱਜੇ ਇੱਥੇ ਵੀ ਲਾਵਾਂਗੇ ਔਰ ਕੋਈ ਇਲਾਕਾ ਐਸਾ ਨਹੀਂ ਹੋਊਗਾ ਜਿਹੜਾ ਤੁਹਾਨੂੰ ਹਰਾ ਨਹੀਂ ਦਿਖੂਗਾ।
ਅੱਛਾ, ਗੱਲ ਕਰੀਏ ਫਿਰ ਹਲਕਿਆਂ ਵਿੱਚ ਵੀ ਵੰਡੇ ਜਾਓਗੇ ਜਿੱਦਾਂ?
ਸਾਰੇ ਸਾਰੇ ਟੋਟਲ। ਦੇਖੋ, ਗੱਲ ਸੁਣੋ, ਮੈਂ ਹਲਕਾ ਸੈਂਟਰ ਦਾ ਮਿਸ਼ਨ ਬਣਾ ਕੇ ਲੱਗਿਆ ਹੋਇਆ ਔਰ ਇਹਨੂੰ ਪੂਰਾ ਕਰਕੇ ਮੇਰਾ ਇਹ ਉਪਰਾਲਾ ਵਾ ਵੀ ਇਹਨੂੰ ਪੂਰਾ ਕਰਨਾ, 10,000 ਰੁੱਖ ਜਿਹੜਾ ਵਾ ਉਹ ਇਸ ਹਲਕੇ ਨੂੰ ਲਾ ਕੇ ਦੇਣਾ ਆਪਣੇ ਆਉਣ ਵਾਲੀ ਪੀੜ੍ਹੀ ਜਿਹੜੀ ਆ, ਤਾਂ ਕਿ ਸਾਡੀ ਚੰਗੀ ਹਵਾ ਤੇ ਚੰਗਾ ਵਾਤਾਵਰਨ ਦਾ।
ਅੱਜ ਇੱਕ ਸਾਫ਼ ਇਨਵਾਇਰਨਮੈਂਟ ਰੱਖਣ ਦੇ ਕਰਕੇ, ਪੋਲਿਊਸ਼ਨ ਫ੍ਰੀ ਲੁਧਿਆਣਾ ਬਣਾਉਣ ਕਰਕੇ ਐਮਐਲਏ Ashok Prashar Pappi ਜੀ ਵੱਲੋਂ ਉਹਨਾਂ ਦੇ ਮੁੱਖ ਦਫ਼ਤਰ ਵਿਖੇ ਬੂਟੇ ਵੰਡੇ ਗਏ ਆ, ਜੋ ਪਿਛਲੇ 3-4 ਦਿਨ ਤੋਂ ਲਗਾਤਾਰ ਮੁਹਿੰਮ ਚੱਲ ਰਹੀ ਹੈ। ਸਾਡਾ ਟਾਰਗੇਟ ਹੈ, ਪੱਪੀ ਜੀ ਦਾ ਟਾਰਗੇਟ ਹੈ ਕਿ ਲੁਧਿਆਣਾ ਸੈਂਟਰਲ ਦੇ ਵਿੱਚ ਅਸੀਂ ਬਰਸਾਤ ਦੇ ਮੌਸਮ ਤੋਂ ਪਹਿਲਾਂ ਪਹਿਲਾਂ 10,000 ਬੂਟਾ ਲਾ ਕੇ, ਤਾਂ ਕਿ ਪੁਰਾਣੀ ਸਿਟੀ ਹੋਣ ਕਰਕੇ, ਜ਼ਿਆਦਾ ਵਹੀਕਲ ਹੋਣ ਕਰਕੇ ਪੋਲਿਊਸ਼ਨ ਇੱਥੇ ਜ਼ਿਆਦਾ ਵਾ, ਉਹਦੀ ਕਾਟ ਕੱਟਦੇ ਹੋਏ ਹਲਕਾ ਸੈਂਟਰਲ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਾਏ ਜਾਣਗੇ, ਤਾਂ ਕਿ ਸਾਡੇ ਜਿੰਨੇ ਵੀ ਇੱਥੇ ਪਰਿਵਾਰ ਰਹਿੰਦੇ ਨੇ, ਲੋਕ ਆਉਂਦੇ ਨੇ, ਉਹ ਇੱਕ ਵਧੀਆ ਵਧੀਆ ਇੱਕ ਆਕਸੀਜਨ ਲੈ ਪਾਉਣ।
ਅੱਜ ਕਿੰਨੇ ਕੁ ਬੂਟੇ ਵੰਡ ਕੇ ਸ਼ੁਰੂਆਤ ਕੀਤੀ ਗਈ?
ਅੱਜ ਨਹੀਂ, ਸ਼ੁਰੂਆਤ ਨਹੀਂ ਬਾਈ, ਅੱਜ ਤੀਜਾ ਚੌਥਾ ਦਿਨ ਹੈ। ਰੋਜ਼ 2000 ਤੋਂ 2500 ਬੂਟੇ ਵੰਡੇ ਜਾ ਰਹੇ ਨੇ ਤੇ ਇਹ ਮੁਹਿੰਮ ਲਗਾਤਾਰ 5-7 ਦਿਨ ਹੋਰ ਚੱਲੂਗੀ ਤੇ ਸਾਡਾ ਟਾਰਗੇਟ ਹੈ ਕਿ 10 ਤੋਂ 15,000 ਬੂਟੇ ਆਉਣ ਵਾਲੇ 5-7 10 ਦਿਨਾਂ ਚ ਲਾਣੇ ਹੀ ਲਾਣੇ ਹਲਕਾ ਸੈਂਟਰਲ ਦੇ ਵਿੱਚ।
ਕੀ ਦੇਣਾ ਚਾਹੋਗੇ ਸੈਂਟਰਲ ਹਲਕੇ ਨੂੰ?
ਸਾਰੇ ਹਲਕਾ ਸੈਂਟਰਲ ਨੂੰ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਪੱਪੀ ਪਰਾਸ਼ਰ ਜੀ ਵੱਲੋਂ, ਉਹਨਾਂ ਦੇ ਸੇਵਾਦਾਰ ਵੱਲੋਂ, ਕਿ ਤੁਸੀਂ ਸਾਡਾ ਸਾਥ ਦਿਓ। 2.5 ਸਾਲ ਤੋਂ ਪੱਪੀ ਤੁਹਾਡੀ ਸੇਵਾ ਕਰ ਰਹੇ ਨੇ। ਜਿਹੜੇ ਆਉਣ ਵਾਲਾ 2.5 ਸਾਲ ਦੀ ਟੈਨਿਓਰ ਵੀ ਹੈ, ਅਸੀਂ ਆਪਣਾ ਇੱਕ ਇੱਕ ਮਿੰਟ, ਇੱਕ ਇੱਕ ਪਲ ਹਲਕਾ ਸੈਂਟਰਲ ਦੇ ਲੋਕਾਂ ਦੇ ਦੇਣਦਾਰ ਹਾਂ। ਜੋ ਵੀ ਤੁਹਾਡੇ ਕੰਮ ਨੇ, ਕੁਛ ਵੀ ਨੇ, ਤੁਸੀਂ ਸਾਨੂੰ ਹੁਕਮ ਲਾਓ, ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਹਾਂ।